ਕੰਮ ਵਿੱਚ ਧੀਰਜ ਕੀ ਕਰਦਾ ਹੈ? ਯੋਜਨਾ ਦੀ ਰਾਖੀ ਕਰਦਾ ਹੈ। ਕੀ ਸੀ ਯੋਜਨਾ? ਦਾਊਦ ਦੇ ਪ੍ਰਤੀ ਪਰਮੇਸ਼ਵਰ ਦੀ ਇੱਕ ਯੋਜਨਾ ਸੀ। ਉਹ ਯੋਜਨਾ ਕੀ ਸੀ? ਭੇਡਾਂ ਦਾ ਚਰਵਾਹਾ ਦਾਊਦ ਇੱਕ ਦਿਨ ਇੱਕ ਰਾਜਾ ਬਣਨਾ ਹੈ। ਇਹ ਪਰਮੇਸ਼ਵਰ ਦੀ ਯੋਜਨਾ ਸੀ। ਸ਼ਾਉਲ ਦਾ ਵਿਰੋਧ ਨਹੀਂ ਕੀਤਾ, ਸ਼ਾਉਲ ਦੇ ਲੋਕਾਂ ਦਾ ਵਿਰੋਧ ਕਰਕੇ ਦੂਸਰੀ ਪਾਰਟੀ ਨਹੀਂ ਬਣਾਈ। ਫਲਿਸਤੀਆਂ ਨੂੰ ਤਾਂ ਮੈਂ ਹੀ ਮਾਰਿਆ ਹੈ, ਦੇਸ਼ ਦੀ ਰਾਖੀ ਤਾਂ ਮੈਂ ਹੀ ਕੀਤੀ ਹੈ, ਮੇਰਾ ਰਾਜਾ ਹੋਣ ਦੇ ਲਈ ਅਭਿਸ਼ੇਕ ਕੀਤਾ ਗਿਆ ਹੈ। ਇਹ ਸੋਚ ਕੇ ਜਲਦਬਾਜ਼ੀ ਵਿੱਚ ਉਸਨੇ ਫੈਸਲਾ ਵੀ ਨਹੀਂ ਕੀਤਾ। ਕੀ ਕੀਤਾ ਜਾਣਦੇ ਹੋ? ਧੀਰਜ ਦੇ ਨਾਲ ਪਰਮੇਸ਼ਵਰ ਦੀ ਯੋਜਨਾ ਦੇ ਲਈ ਇੰਤਜ਼ਾਰ ਕੀਤਾ, ਪਰਮੇਸ਼ਵਰ ਦੀ ਯੋਜਨਾ ਨੂੰ ਅਹਿਮੀਅਤ ਦਿੱਤੀ। ਮੈਨੂੰ ਰਾਜਾ ਬਣਾਉਣ ਵਾਲਾ ਤਾਂ ਪਰਮੇਸ਼ਵਰ ਹੈ, ਰਾਜਾ ਬਣਾਵਾਂਗਾ ਪਰਮੇਸ਼ਵਰ ਨੇ ਕਿਹਾ। ਅਗਰ ਮੇਰੇ ਆਸੇ-ਪਾਸੇ ਦੇ ਹਾਲਾਤ ਬਿਲਕੁਲ ਠੀਕ ਨਹੀਂ ਆ, ਇਹ ਸੋਚ ਕੇ ਜੇ ਮੈਂ ਗੁੱਸੇ ਵਿੱਚ ਆ ਜਾਵਾਂ ਤਾਂ, ਅਗਰ ਆਤਮਿਕ ਜੀਵਨ ਖਰਾਬ ਕਰ ਲਵਾਂ ਤਾਂ ਪਰਮੇਸ਼ਵਰ ਦੀ ਯੋਜਨਾ ਤੋਂ ਮੈਂ ਦੂਰ ਹੋ ਜਾਵਾਂਗਾ। ਇਸ ਲਈ ਮੈਂ ਪਰਮੇਸ਼ਵਰ ਦੀ ਯੋਜਨਾ 'ਚ ਰਹਿਣਾ ਹੈ ਤਾਂ ਧੀਰਜ ਦੇ ਨਾਲ ਹੀ ਮੈਨੂੰ ਅੱਗੇ ਵਧਣਾ ਪਵੇਗਾ। ਫਿਰ ਕੀ ਹੋਵੇਗਾ? ਬਹੁਤ ਵਾਰ ਸ਼ਾਉਲ ਨੂੰ ਮਾਰਨ ਦਾ ਮੌਕਾ ਦਾਊਦ ਨੂੰ ਮਿਲਿਆ ਸੀ। ਦਾਊਦ ਦੇ ਲੋਕਾਂ ਨੇ ਕਿਹਾ, ਦਾਊਦ ਇੱਕ ਵਾਰ ਪਰਮਿਸ਼ਨ ਦੇ, ਸ਼ਾਉਲ ਨੂੰ ਮਾਰ ਦਿਆਂਗੇ, ਫਿਰ ਤੂੰ ਰਾਜ ਕਰ ਸਕੇਂਗਾ। ਨੋ, ਹਜੇ ਨਹੀਂ, ਗੁੱਸੇ 'ਚ ਨਾ ਆਓ। ਕਿਉਂ? ਪਰਮੇਸ਼ਵਰ ਨੇ ਜਿਸ ਦਾ ਅਭਿਸ਼ੇਕ ਕੀਤਾ ਹੈ ਉਸ ਵਿਅਕਤੀ ਨੂੰ ਮੈਂ ਬਿਲਕੁਲ ਹੱਥ ਨਹੀਂ ਲਾਵਾਂਗਾ, ਇੰਤਜ਼ਾਰ ਕਰਾਂਗਾ। ਕਿਸ ਚੀਜ਼ ਦਾ ਇੰਤਜ਼ਾਰ ਕਰੇਗਾ ਦਾਊਦ? ਪਰਮੇਸ਼ਵਰ ਦੇ ਸਮੇਂ ਦਾ। ਅਤੇ ਜਿਹੜੀ ਯੋਜਨਾ ਪਰਮੇਸ਼ਵਰ ਨੇ ਮੇਰੇ ਲਈ ਬਣਾਈ ਹੈ ਉਹਦੇ ਪੂਰੇ ਹੋਣ ਦੇ ਦਿਨ ਤੱਕ ਇੰਤਜ਼ਾਰ ਕਰਾਂਗਾ। ਇੰਤਜ਼ਾਰ ਕੀਤਾ, ਕਦੋਂ ਤੱਕ ਕੀਤਾ ਜਾਣਦੇ ਹੋ? ਤੇਰਾਂ ਸਾਲ ਇੰਤਜ਼ਾਰ ਕਰਦਾ ਰਿਹਾ। ਉਸ ਧੀਰਜ ਨੇ ਕੀ ਕੀਤਾ ਜਾਣਦੇ ਹੋ? ਦਾਊਦ ਨੂੰ ਰਾਜਾ ਬਣਾ ਦਿੱਤਾ, ਇੱਕ ਮਹਾਨ ਰਾਜਾ ਬਣਾ ਦਿੱਤਾ। ਭੈਣੋ ਅਤੇ ਭਰਾਵੋ, ਤੁਹਾਡੇ ਲਈ ਪਰਮੇਸ਼ਵਰ ਦੀ ਯੋਜਨਾ ਹੈ। ਪਹਿਲਾਂ ਦੱਸਿਆ ਸੀ ਨਾ, ਸਤੀਸ਼ ਕੁਮਾਰ ਇੱਕ ਚਰਵਾਹਾ ਸੀ, ਪੜ੍ਹਾਈ ਲਿਖਾਈ ਤੋਂ ਬਿਨਾਂ ਘੁੰਮਦਾ ਸੀ, ਸ਼ਰਾਰਤੀ ਜ਼ਿੰਦਗੀ ਜੀਂਦਾ ਸੀ। ਜੇ ਐਸੇ ਜਵਾਨ ਦੇ ਲਈ ਪਰਮੇਸ਼ਵਰ ਦੀ ਯੋਜਨਾ ਹੈ ਤਾਂ ਤੁਸੀਂ ਤਾਂ ਚੰਗੀ ਤਰ੍ਹਾਂ ਪੜ੍ਹੇ ਹੋ, ਫਿਰ ਤੁਹਾਡੇ ਲਈ ਕੀ ਹੈ?
ਤੁਸੀਂ ਜੋ ਚੰਗੇ ਇਸਤੇਮਾਲ ਹੋਣ ਵਾਲੇ ਹੋ ਤੁਹਾਡੇ ਲਈ, ਆਤਮਿਕ ਤੌਰ ਤੇ ਜੀਣ ਵਾਲਾ ਲਈ ਫਿਰ ਪਰਮੇਸ਼ਵਰ ਦੀ ਯੋਜਨਾ ਕਿਉਂ ਨਹੀਂ ਹੈ? ਜ਼ਰੂਰ ਹੈ। ਅਗਰ ਉਹ ਯੋਜਨਾ ਤੁਹਾਡੇ ਜੀਵਨ 'ਚ ਪੂਰੀ ਨਹੀਂ ਹੋ ਰਹੀ, ਇਹਦਾ ਕਾਰਨ ਤੁਸੀਂ ਆਪ ਹੋ। ਤੁਸੀਂ ਜਲਦਬਾਜ਼ੀ 'ਚ ਫੈਸਲਾ ਕਰ ਰਹੇ ਹੋ। ਤੁਸੀਂ ਧੀਰਜ ਦੀ ਜਗ੍ਹਾ ਤੇ ਕ੍ਰੋਧ ਅਤੇ ਗੁੱਸੇ ਨੂੰ ਮੌਕਾ ਦੇ ਕੇ ਪਰਮੇਸ਼ਵਰ ਦੀ ਇੱਛਾ ਅਨੁਸਾਰ ਨਾ ਚੱਲ ਕੇ ਆਪਣੀ ਮਨਮਰਜ਼ੀ ਕਰਕੇ ਸਥਿਤੀਆਂ ਵਿਗਾੜ ਰਹੇ ਹੋ। ਦਾਊਦ ਇਸ ਵਿਸ਼ੇ ਵਿੱਚ ਪਾਸ ਹੋਇਆ, ਕੰਮ ਦੇ ਵਿੱਚ ਧੀਰਜ, ਯੋਜਨਾ ਦੀ ਰਾਖੀ ਕੀਤੀ, ਜਲਦਬਾਜ਼ੀ ਨਹੀਂ ਕੀਤੀ। ਸ਼ਾਉਲ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ, ਦੂਸਰੀ ਪਾਰਟੀ ਬਣਾ ਕੇ ਤੁਰੰਤ ਸ਼ਾਉਲ ਨੂੰ ਨੀਵਾਂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਪਰਮੇਸ਼ਵਰ ਦੀ ਇੱਛਾ ਅਤੇ ਸਮੇਂ ਦੇ ਲਈ ਇੰਤਜ਼ਾਰ ਕੀਤਾ। ਫਿਰ ਕੀ ਹੋਇਆ? ਪਰਮੇਸ਼ਵਰ ਨੇ ਆਪਣੇ ਫੈਸਲੇ ਦੇ ਸਮੇਂ ਤੇ ਦਾਊਦ ਤੀਹ ਸਾਲ ਦੀ ਉਮਰ ਦੇ ਵਿੱਚ ਹੀ ਦੇਸ਼ ਤੇ ਰਾਜ ਕਰਨ ਵਾਲੇ ਰਾਜੇ ਦੀ ਤਰ੍ਹਾਂ ਉਸ ਨੂੰ ਬਣਾ ਦਿੱਤਾ। ਅਗਰ ਧਿਆਨ ਦੇ ਨਾਲ ਤੁਸੀਂ ਵੇਖੋਗੇ ਤਾਂ ਬਿਲਕੁਲ ਇਹੀ ਯੂਸਫ ਦੇ ਜੀਵਨ 'ਚ ਵੀ ਤੁਸੀਂ ਵੇਖ ਸਕੋਗੇ। ਯੂਸਫ ਨਾਲ ਵੈਰ ਰੱਖਿਆ ਗਿਆ, ਉਹਦੇ ਨਾਲ ਗੁੱਸਾ ਕੀਤਾ ਗਿਆ ਅਤੇ ਛੱਡਿਆ ਗਿਆ, ਵੇਚ ਦਿੱਤਾ ਗਿਆ। ਰਾਜਕੁਮਾਰ ਦੇ ਰੂਪ 'ਚ ਰਹਿਣ ਵਾਲਾ ਯੂਸਫ ਗੁਲਾਮ ਅਤੇ ਬੰਦੀ ਹੋ ਕੇ ਪਰਾਏ ਦੇਸ਼ 'ਚ ਵੇਚਿਆ ਗਿਆ, ਇੱਕ ਨੌਕਰ ਬਣਾ ਕੇ, ਇੱਕ ਘਰ 'ਚ ਗੁਲਾਮ ਬਣਾ ਕੇ ਲਿਜਾਇਆ ਗਿਆ। ਉਹਦੀ ਸਤਾਰਾਂ ਸਾਲ ਦੀ ਉਮਰ ਸੀ। ਗਿਆਰਾਂ ਸਾਲਾਂ ਤੱਕ ਉਹ ਸਾਰੇ ਦੁੱਖਾਂ ਨੂੰ ਸਹਿੰਦਾ ਰਿਹਾ, ਉਹ ਪ੍ਰੀਖਿਆਵਾਂ 'ਚ ਪੈਂਦਾ ਰਿਹਾ, ਪਰ ਕਿਤੇ ਵੀ ਪਰਮੇਸ਼ਵਰ ਨੂੰ ਸਵਾਲ ਨਹੀਂ ਕੀਤਾ, ਕਿਤੇ ਵੀ ਪਰਮੇਸ਼ਵਰ ਦਾ ਵਿਰੋਧ ਨਹੀਂ ਕੀਤਾ, ਕਿਤੇ ਵੀ ਪਰਮੇਸ਼ਵਰ ਦੀ ਨਿੰਦਾ ਨਹੀਂ ਕੀਤੀ। ਕਦੇ ਉਸਨੇ ਆਪਣੀ ਆਤਮਿਕਤਾ ਖਰਾਬ ਨਹੀਂ ਕੀਤੀ। ਤੇਰਾਂ ਸਾਲਾਂ ਤੱਕ ਬਹੁਤ ਪ੍ਰੀਖਿਆਵਾਂ ਹੋਈਆਂ, ਉਹ ਬਹੁਤ ਪਰਖਿਆ ਗਿਆ, ਪਰ ਧੀਰਜ ਦੇ ਨਾਲ ਸਿੱਖਦੇ ਹੋਏ ਹਰ ਇੱਕ ਸਮੱਸਿਆ ਨੂੰ ਆਤਮਿਕਤਾ ਨਾਲ ਸਹਿੰਦਾ ਰਿਹਾ। ਤੇਰਾਂ ਸਾਲਾਂ ਤੱਕ ਯੋਜਨਾ ਪੂਰੀ ਹੋ ਗਈ। ਯੂਸਫ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਜਿਹੜਾ ਮਕਸਦ ਸੀ, ਉਸ ਮਕਸਦ ਨੂੰ ਪੂਰਾ ਕਰਨ ਦੇ ਲਈ ਪਰਮੇਸ਼ਵਰ ਨੇ ਇੱਕ ਸਮਾਂ ਠਹਿਰਾਇਆ ਕਿ ਤੀਹ ਸਾਲ ਦੀ ਉਮਰ ਦੇ ਵਿੱਚ ਹੀ ਯੂਸਫ ਨੇ ਦੇਸ਼ ਤੇ ਰਾਜ ਕਰਨਾ ਸੀ। ਤੀਹ ਸਾਲ ਦੀ ਉਮਰ ਦੇ ਵਿੱਚ ਦਾਊਦ ਨੇ ਵੀ ਦੇਸ਼ ਤੇ ਰਾਜ ਕਰਨਾ ਸੀ। ਚਾਹੇ ਦਾਊਦ ਹੋ ਸਕਦਾ, ਚਾਹੇ ਯੂਸਫ ਹੋ ਸਕਦਾ। ਅਜੀਬ ਗੱਲ ਇਹ ਹੈ, ਇਹ ਦੋਨੋਂ ਵਿਅਕਤੀ ਜਵਾਨ ਸੀ। ਇਹਨਾਂ ਨੇ ਜਵਾਨੀ ਵਿੱਚ ਹੀ ਪਰਮੇਸ਼ਵਰ ਨੂੰ ਆਪਣਾ ਜੀਵਨ ਦਿੱਤਾ ਅਤੇ ਇਹ ਦੋਨੇ ਹੀ ਭੇਡਾਂ ਦੇ ਚਰਵਾਹੇ ਸੀ, ਦਾਊਦ ਵੀ ਅਤੇ ਯੂਸਫ ਵੀ। ਯੂਸਫ ਦੇ ਨਾਲ ਪਰਮੇਸ਼ਵਰ ਸੀ ਅਤੇ ਦਾਊਦ ਦੇ ਨਾਲ ਵੀ ਪਰਮੇਸ਼ਵਰ ਸੀ। ਦਾਊਦ ਦੇ ਭਰਾਵਾਂ ਨੇ ਦਾਊਦ ਨਾਲ ਵੈਰ ਰੱਖਿਆ, ਯੂਸਫ ਦੇ ਭਰਾਵਾਂ ਨੇ ਯੂਸਫ ਨਾਲ ਵੈਰ ਰੱਖਿਆ। ਦਾਊਦ ਨੂੰ ਜੰਗਲ 'ਚ ਇਕੱਲਾ ਰਹਿਣਾ ਪਿਆ, ਯੂਸਫ ਨੂੰ ਵੀ ਮਿਸਰ 'ਚ ਇਕੱਲਾ ਹੀ ਰਹਿਣਾ ਪਿਆ। ਯੂਸਫ ਨੂੰ ਪਰਮੇਸ਼ਵਰ ਨੇ ਸੁਪਨੇ ਦੁਆਰਾ ਇਹ ਦੱਸਿਆ।
ਤੇਰੇ ਸਾਹਮਣੇ ਬਹੁਤ ਸਾਰੇ ਲੋਕ ਮੱਥਾ ਟੇਕਣਗੇ ਅਤੇ ਤੇਰੇ ਸਾਹਮਣੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਝੁਕਣਗੇ। ਸੁਪਨੇ ਦੁਆਰਾ ਪਰਮੇਸ਼ਵਰ ਨੇ ਦਿਖਾਇਆ। ਦਾਊਦ ਨੂੰ ਅਭਿਸ਼ੇਕ ਦੁਆਰਾ ਪਰਮੇਸ਼ਵਰ ਨੇ ਦਰਸ਼ਨ ਦਿੱਤਾ। ਇੱਥੇ ਯੂਸਫ ਨੂੰ ਤੀਹ ਸਾਲ ਦੀ ਉਮਰ ਦੇ ਵਿੱਚ ਪ੍ਰਧਾਨ ਮੰਤਰੀ ਬਣਾ ਦਿੱਤਾ ਅਤੇ ਇੱਥੇ ਦਾਊਦ ਨੂੰ ਤੀਹ ਸਾਲ ਦੀ ਉਮਰ ਦੇ ਵਿੱਚ ਪਰਮੇਸ਼ਵਰ ਨੇ ਰਾਜਾ ਬਣਾ ਕੇ ਸਿੰਘਾਸਨ ਤੇ ਬਿਠਾਇਆ। ਅਗਰ ਦੋਨਾਂ ਦੇ ਜੀਵਨ ਨੂੰ ਧਿਆਨ ਨਾਲ ਵੇਖਦੇ ਹਾਂ, ਉਤਾਰ ਚੜ੍ਹਾਅ ਬਹੁਤ ਹੀ ਸੀ। ਯੂਸਫ ਉਸ ਘਰ ਵਿੱਚ ਨੌਕਰ ਬਣਾ ਕੇ ਲਿਜਾਇਆ ਗਿਆ। ਇਮਾਨਦਾਰੀ ਨਾਲ ਕੰਮ ਕਰਨ ਤੇ ਪ੍ਰਮੋਸ਼ਨ ਮਿਲਿਆ। ਪ੍ਰਮੋਸ਼ਨ ਕਿਹਨੇ ਦਿੱਤਾ? ਪੋਤੀਫਰ ਨਾਮ ਦੀ ਸੈਨਾ ਦਾ ਸੈਨਾਪਤੀ ਨੇ ਇਹ ਪ੍ਰਮੋਸ਼ਨ ਦਿੱਤਾ। ਬੜੀ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਪ੍ਰਮੋਸ਼ਨ ਮਿਲਿਆ। ਖੁਸ਼ੀ ਮਨਾਉਂਦੇ ਸਮੇਂ ਇਸ ਤਰ੍ਹਾਂ ਮੁਸ਼ਕਿਲ ਆ ਗਈ। ਉਸ ਘਰ ਵਿੱਚ ਰਹਿਣ ਵਾਲੀ ਇਸਤਰੀ ਨੇ ਯੂਸਫ ਦੀ ਪ੍ਰੀਖਿਆ ਲਈ ਅਤੇ ਯੂਸਫ ਨੇ ਪ੍ਰੀਖਿਆ ਤੇ ਜਿੱਤ ਪਾਈ। ਮੈਂ ਆਪਣੀ ਨੌਕਰੀ ਗਵਾ ਦਵਾਂਗਾ, ਪਾਪ ਨੂੰ ਜਗ੍ਹਾ ਨਹੀਂ ਦਵਾਂਗਾ। ਇਹ ਸੋਚ ਕੇ ਉਸ ਨੇ ਪ੍ਰੀਖਿਆ ਤੇ ਜਿੱਤ ਪਾਈ। ਕੀ ਹੋਇਆ? ਨੌਕਰੀ ਗਵਾ ਲਈ, ਨੌਕਰੀ ਚਲੀ ਗਈ, ਉਸ ਨੂੰ ਜੇਲ੍ਹ 'ਚ ਸੁੱਟ ਦਿੱਤਾ ਗਿਆ। ਦੀਨ ਅਤੇ ਬੇਸਹਾਰਾ ਹਾਲਾਤਾਂ 'ਚ ਪਹੁੰਚ ਗਿਆ। ਇਕੱਲਾ ਹੀ ਜੇਲ੍ਹ ਦੇ ਵਿੱਚ ਤੜਫਣ ਲੱਗਾ। ਜ਼ਬੂਰਾਂ 'ਚ ਕੀ ਲਿਖਿਆ ਜਾਣਦੇ ਹੋ? ਯੂਸਫ ਨੂੰ ਬੇੜੀਆਂ ਨੇ ਬਹੁਤ ਹੀ ਜ਼ਖਮੀ ਕੀਤਾ। ਇਸ ਤਰ੍ਹਾਂ ਬਾਈਬਲ 'ਚ ਲਿਖਿਆ ਹੈ, ਧਿਆਨ ਨਾਲ ਸੁਣੋ। ਯੂਸਫ ਜਦੋਂ ਜ਼ੰਜੀਰਾਂ 'ਚ ਜਕੜਿਆ ਗਿਆ ਸੀ, ਉਹਨਾਂ ਜ਼ੰਜੀਰਾਂ ਦੀਆਂ ਰਗੜਾਂ ਦੇ ਨਾਲ ਉਹਦੇ ਹੱਥ ਜ਼ਖਮੀ ਹੋ ਗਏ ਸੀ। ਉਹ ਕਿੰਨਾ ਰੋਇਆ ਹੋਵੇਗਾ, ਲੇਕਿਨ ਧੀਰਜ ਦੇ ਨਾਲ, ਕੀ ਧੀਰਜ ਦੇ ਨਾਲ, ਸਹਿਨਸ਼ੀਲਤਾ ਦੇ ਨਾਲ ਪਰਮੇਸ਼ਵਰ ਦੀ ਉਪਾਸਨਾ ਕੀਤੀ। ਮੇਰੇ ਲਈ ਪਰਮੇਸ਼ਵਰ ਦੀ ਇੱਕ ਯੋਜਨਾ ਹੈ, ਉਹ ਯੋਜਨਾ ਜ਼ਰੂਰ ਪੂਰੀ ਹੋਵੇਗੀ। ਧੀਰਜ। ਅੱਜ ਮੇਰੇ ਭੈਣੋ ਅਤੇ ਭਰਾਵੋ, ਕੀ ਯੂਸਫ ਦੀ ਤਰ੍ਹਾਂ ਤੁਸੀਂ ਬਿਨਾਂ ਕਿਸੇ ਕਾਰਨ ਤੋਂ ਆਪਣੀ ਨੌਕਰੀ ਨੂੰ ਗਵਾਇਆ ਹੋਵੇਗਾ? ਤੁਸੀਂ ਪਾਪ ਨਹੀਂ ਕੀਤਾ, ਪਾਪ ਨੂੰ ਨੋ ਕਹਿਣ ਦੇ ਕਾਰਨ ਤੁਸੀਂ ਆਪਣੇ ਅਹੁਦੇ ਨੂੰ ਗਵਾ ਲਿਆ ਹੋਵੇਗਾ। ਚਿੰਤਾ ਨਾ ਕਰੋ, ਧੀਰਜ ਰੱਖੋ। ਜੋ ਤੁਹਾਨੂੰ ਮਿਲਣਾ ਸੀ ਅਤੇ ਜੋ ਤੁਹਾਡੇ ਕੋਲ ਹੋਣਾ ਚਾਹੀਦਾ ਸੀ, ਉਸ ਨੂੰ ਤੁਹਾਡੇ ਤੋਂ ਦੂਰ ਕਰਕੇ ਅੱਜ ਤੁਹਾਨੂੰ ਛੱਡ ਦਿੱਤਾ ਹੋਵੇਗਾ। ਉਹ ਜਾਇਦਾਦ ਦੇ ਬਾਰੇ ਹੋ ਸਕਦਾ ਹੈ, ਪੋਸਟ ਦੇ ਬਾਰੇ ਹੋ ਸਕਦਾ ਹੈ, ਪ੍ਰਾਪਰਟੀ ਦੇ ਬਾਰੇ ਹੋ ਸਕਦਾ ਹੈ, ਗਵਾਈ ਹੋਈ ਨੌਕਰੀ ਦੇ ਬਾਰੇ ਹੋ ਸਕਦਾ ਹੈ। ਨਿਰਾਸ਼ ਨਾ ਹੋਵੋ। ਦਾਊਦ ਸੈਨਾਪਤੀ ਸੀ, ਬਿਨਾਂ ਕਿਸੇ ਕਾਰਨ ਤੋਂ ਉਹ ਰਾਜਾ ਬਣਾਇਆ ਗਿਆ। ਪ੍ਰਮੋਟ ਕਰਨ ਤੋਂ ਬਾਅਦ ਡਿਮੋਟ ਕੀਤਾ ਗਿਆ, ਉਸ ਤੋਂ ਬਾਅਦ ਨੌਕਰੀ ਹੀ ਚਲੀ ਗਈ। ਯੂਸਫ ਦੀ ਵੀ ਨੌਕਰੀ ਚਲੀ ਗਈ। ਸਾਡੇ ਜੀਵਨ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ 'ਚ ਜਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹਾਂ, ਉਹ ਕਿਸੇ ਵੀ ਤਰ੍ਹਾਂ ਦੀਆਂ ਹੋਣ, ਅਸੀਂ ਪਰਮੇਸ਼ਵਰ ਦੀ ਸਹਾਇਤਾ ਦੇ ਨਾਲ, ਧੀਰਜ ਦੇ ਨਾਲ, ਅਗਰ ਹੌਸਲੇ ਨਾਲ ਸਹਿ ਲਵਾਂਗੇ ਤਾਂ ਪਰਮੇਸ਼ਵਰ ਨੇ ਜਿਹੜਾ ਤੁਹਾਡੇ ਲਈ ਇੱਕ ਉੱਤਮ ਅਹੁਦਾ ਰੱਖਿਆ ਹੈ, ਇੱਕ ਦਿਨ ਤੁਹਾਨੂੰ ਜ਼ਰੂਰ ਦੇਵੇਗਾ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਯੂਸਫ।
ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਬਿਨਾਂ ਕਿਸੇ ਕਾਰਨ ਤੋਂ। ਆਪਣੀ ਮਾਲਕਨ ਨੂੰ ਹੀ ਇਸ ਨੇ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ। ਇਹ ਮੋਹਰ ਉਹਦੇ ਉੱਤੇ ਲੱਗ ਗਈ ਤਾਂ ਕਿ ਉਹਦਾ ਚੰਗਾ ਭਵਿੱਖ ਹੋਵੇਗਾ। ਕਵਾਂਗੇ ਅੱਜ ਸਾਡੇ ਵਿਚਕਾਰ ਕੋਈ ਹੈ ਬ੍ਰਦਰ, ਲੋਕਾਂ ਨੇ ਮੇਰੇ ਤੇ ਬੜੇ ਬੁਰੇ ਇਲਜ਼ਾਮ ਲਗਾਏ ਆ, ਮੇਰਾ ਚਰਿੱਤਰ ਠੀਕ ਨਹੀਂ ਆ, ਐਸੀ ਮੋਹਰ ਲਗਾ ਦਿੱਤੀ। ਕੀ ਮੈਨੂੰ ਪ੍ਰਭੂ ਇਸ ਤਰ੍ਹਾਂ ਆਸ਼ੀਸ਼ ਦੇਵੇਗਾ? ਮੇਰੀ ਪਤਨੀ ਨੇ ਹੀ ਕਿਹਾ ਕਰੈਕਟਰ ਠੀਕ ਨਹੀਂ ਆ, ਮੋਹਰ ਲਾਤੀ। ਮੇਰਾ ਪਤੀ ਹੀ ਕਹਿੰਦਾ ਕਰੈਕਟਰ ਠੀਕ ਨਹੀਂ ਆ, ਮੋਹਰ ਲਗਾ ਦਿੱਤੀ। ਘਰ ਦੇ ਲੋਕਾਂ ਨੇ ਕਿਹਾ ਕਰੈਕਟਰ ਠੀਕ ਨਹੀਂ ਆ, ਮੋਹਰ ਲਗਾ ਦਿੱਤੀ। ਮੇਰੇ ਨਾਲ ਕੰਮ ਕਰਨ ਵਾਲੇ, ਮੇਰੇ ਨਾਲ ਮੇਰੇ ਦੋਸਤ ਜੋ ਨਹੀਂ ਆ, ਐਸੇ ਰਿਸ਼ਤੇ ਮੇਰੇ ਨਾਲ ਜੋੜ ਕੇ ਮੇਰਾ ਕਰੈਕਟਰ ਠੀਕ ਨਹੀਂ ਆ, ਮੋਹਰ ਲਗਾ ਦਿੱਤੀ। ਇਸ ਤਰ੍ਹਾਂ ਮੈਂ ਸਭ ਦੇ ਸਾਹਮਣੇ ਚਰਿੱਤਰਹੀਨ ਵਿਅਕਤੀ ਦੇ ਰੂਪ 'ਚ ਮੋਹਰ ਲੱਗਣ ਤੋਂ ਬਾਅਦ ਮੈਂ ਸੋਚਦਾ ਹਾਂ ਕਿ ਮੇਰੇ ਲਈ ਪਰਮੇਸ਼ਵਰ ਦੀ ਕੋਈ ਯੋਜਨਾ ਹੈ, ਕੀ ਉਹ ਯੋਜਨਾ ਪੂਰੀ ਹੋਵੇਗੀ? ਯੈਸ, ਯੂਸਫ ਤੇ ਵੀ ਇਹੀ ਮੋਹਰ ਲੱਗੀ ਸੀ, ਲੇਕਿਨ ਕਰੈਕਟਰਲੈਸ ਫੈਲੋ, ਇਸ ਤਰ੍ਹਾਂ ਜਿੰਨੇ ਲੋਕਾਂ ਨੇ ਵੀ ਕਿਹਾ, ਜੇਲ੍ਹ 'ਚ ਵੀ ਪਾਇਆ ਗਿਆ। ਪਰਮੇਸ਼ਵਰ ਦੇ ਠਹਿਰਾਏ ਹੋਏ ਸਮੇਂ ਤੇ ਯੂਸਫ ਨੂੰ ਪ੍ਰਧਾਨ ਮੰਤਰੀ ਬਣਨ ਤੇ ਕੋਈ ਵੀ ਰੋਕ ਨਹੀਂ ਪਾਇਆ, ਉਸ ਨੂੰ ਕੋਈ ਵੀ ਰੋਕ ਨਾ ਸਕਿਆ। ਅਗਰ ਤੁਹਾਡੇ ਜੀਵਨ ਵਿੱਚ ਵੀ ਤੁਸੀਂ ਧੀਰਜ ਦੇ ਨਾਲ ਜੀਵੋਗੇ, ਕੰਮ ਦੇ ਵਿੱਚ ਧੀਰਜ ਰੱਖੋਗੇ, ਤਾਂ ਮੇਰੇ ਪਰਮੇਸ਼ਵਰ ਨੇ ਤੁਹਾਡੇ ਲਈ ਜਿਹੜੀ ਯੋਜਨਾ ਬਣਾਈ ਆ ਉਸ ਨੂੰ ਪੂਰਾ ਕਰਨ ਦਾ ਦਿਨ ਜ਼ਰੂਰ ਆਵੇਗਾ। ਇਹੀ ਗੱਲਾਂ ਅਸੀਂ ਦਾਊਦ ਦੇ ਜੀਵਨ 'ਚ ਵੀ ਵੇਖਦੇ ਹਾਂ। ਦਾਊਦ ਨੇ ਜੋ ਵੀ ਕੰਮ ਕੀਤਾ ਉਹਦੇ ਵਿੱਚ ਉਸਨੇ ਮੁਸ਼ਕਲਾਂ ਦਾ ਸਾਹਮਣਾ ਕੀਤਾ, ਉਤਾਰ ਚੜ੍ਹਾਵ ਚੋਂ ਨਿਕਲਿਆ, ਉਸਨੇ ਸਮੱਸਿਆਵਾਂ ਦਾ ਸਾਹਮਣਾ ਕੀਤਾ। ਕਦੇ ਉਹਦਾ ਸਨਮਾਨ ਕੀਤਾ ਗਿਆ, ਕਦੇ ਉਸ ਨੂੰ ਸ਼ਰਮਿੰਦਾ ਕੀਤਾ ਗਿਆ। ਇਹ ਸਭ ਦਾ ਸਾਹਮਣਾ ਕੀਤਾ, ਲੇਕਿਨ ਆਤਮਿਕਤਾ ਨਹੀਂ ਗਵਾਈ, ਨਾ ਹੀ ਉਸਨੇ ਆਸ ਛੱਡੀ। ਇਹਨਾਂ ਸਭ ਨੂੰ ਉਹ ਧੀਰਜ ਨਾਲ ਸਹਿੰਦਾ ਗਿਆ। ਪਰਮੇਸ਼ਵਰ ਦਾ ਨਿਯੁਕਤ ਸਮਾਂ ਆ ਹੀ ਗਿਆ। ਦਾਊਦ ਦੇਸ਼ ਦੇ ਰਾਜਾ ਹੋਣ ਦੇ ਲਈ ਅਭਿਸ਼ੇਕ ਕੀਤਾ ਗਿਆ। ਕਾਰਨ ਜਾਣਦੇ ਹੋ? ਉਹਦੇ ਜੀਵਨ ਦਾ ਧੀਰਜ ਉਹਦੀ ਯੋਜਨਾ ਨੂੰ ਬਚਾ ਸਕਿਆ। ਭੈਣੋ ਤੇ ਭਰਾਵੋ, ਧੀਰਜ ਪਰਮੇਸ਼ਵਰ ਦੀ ਯੋਜਨਾ ਦੀ ਰਾਖੀ ਕਰਦਾ ਹੈ, ਯਾਨੀ ਤੁਹਾਡੇ ਪ੍ਰਤੀ ਪਰਮੇਸ਼ਵਰ ਦੀ ਯੋਜਨਾ ਨੂੰ ਤੁਹਾਡਾ ਧੀਰਜ ਰਾਖੀ ਕਰਦਾ ਹੈ, ਤੁਹਾਡਾ ਸਬਰ। ਕਿੱਥੇ? ਕੰਮ ਕਰਨ ਵਾਲੀ ਜਗ੍ਹਾ ਤੇ। ਕੀ ਘਰਾਂ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ? ਤਾਂ ਫਿਰ ਤੁਹਾਡਾ ਧੀਰਜ ਘਰ ਦੇ ਵਿੱਚ ਘਰ ਦਾ ਕੰਮ ਅਤੇ ਬੱਚਿਆਂ ਨੂੰ ਸੰਭਾਲਣ ਦਾ ਕੰਮ, ਜੇ ਇਹ ਸਭ ਕੁਝ ਕਰ ਰਹੇ ਹੋ ਤਾਂ ਫਿਰ ਤੁਹਾਡਾ ਧੀਰਜ ਇਹਨਾਂ ਸਭ ਨੂੰ ਸੰਭਾਲੇਗਾ, ਤੁਹਾਡੇ ਬੱਚਿਆਂ ਦੇ ਭਵਿੱਖ ਦੀ ਰਾਖੀ ਕਰੇਗਾ। ਇੱਕ ਦੋ ਪੰਛੀਆਂ ਦੇ ਬਾਰੇ ਦੱਸ ਕੇ ਮੈਂ ਇਸ ਨੂੰ ਸਮਾਪਤ ਕਰਾਂਗਾ। ਤਰੈਸ਼ ਨਾਮ ਦੀ ਇੱਕ ਮਾਦਾ ਪੰਛੀ ਹੈ। ਇਹ ਤਰੈਸ਼ ਨਾਮ ਦੀ ਪੰਛੀ ਸਵੇਰ ਢਾਈ ਵਜੇ ਉੱਠਦੀ ਆ ਅਤੇ ਰਾਤ ਦੇ ਨੌ ਵਜੇ ਤੱਕ ਕੰਮ ਕਰਦੀ ਆ। ਲਗਭਗ ਤੁਸੀਂ ਸਮਝ ਲਓ ਢਾਈ ਵਜੇ ਜਾਣੇ ਲਗਭਗ ਅੱਧੀ ਰਾਤ ਦਾ ਸਮਾਂ। ਇਹ ਥ੍ਰੈਸ਼ ਨਾਮ ਦਾ ਪੰਛੀ ਅੱਧੀ ਰਾਤ ਢਾਈ ਵਜੇ ਹੀ ਉੱਠ ਜਾਂਦੀ ਆ। ਉਸ ਸਮੇਂ ਤੋਂ ਲੈ ਕੇ ਰਾਤ ਦੇ ਸਾਢੇ ਨੌ ਵਜੇ ਤੱਕ ਕੰਮ ਕਰਦੀ ਆ, ਯਾਨੀ ਲਗਭਗ ਸਤਾਰਾਂ ਅਠਾਰਾਂ ਘੰਟੇ ਕੰਮ ਕਰਦੀ ਆ। ਕੀ ਕੰਮ ਕਰਦੀ ਆ ਜਾਣਦੇ ਹੋ? ਖਾਸ ਕਰਕੇ ਆਪਣੇ ਬੱਚਿਆਂ ਨੂੰ ਭੋਜਨ ਦੇਣ ਦੇ ਲਈ ਇਹ ਦੋ ਸੌ ਸੱਠ ਵਾਰ ਆਪਣੇ ਬੱਚਿਆਂ ਨੂੰ ਭੋਜਨ ਖਿਲਾਉਂਦੀ ਹੈ। ਇਸ ਤਰ੍ਹਾਂ ਇੰਨੀ ਵਾਰ ਉਹਨਾਂ ਨੂੰ ਭੋਜਨ ਖਿਲਾਉਣ ਦੇ ਲਈ ਸਤਾਰਾਂ ਤੋਂ ਅਠਾਰਾਂ ਘੰਟਿਆਂ ਤੱਕ ਉਹ ਮਿਹਨਤ ਕਰਦੀ ਆ। ਪੰਛੀ, ਬੱਚਿਆਂ ਨਾਲ ਪਿਆਰ ਕਰਨ ਵਾਲੀ ਪੰਛੀ ਦੋ ਸੌ ਸੱਠ ਵਾਰ ਬੱਚਿਆਂ ਨੂੰ ਭੋਜਨ ਖਿਲਾਉਂਦੀ ਆ। ਸੋਚੋ ਇਹਦੇ ਲਈ ਕਿੰਨਾ ਵੱਡਾ ਧੀਰਜ ਚਾਹੀਦਾ। ਬਹੁਤ ਸਾਰੀਆਂ ਮਾਤਾਵਾਂ ਨੂੰ ਅਸੀਂ ਵੇਖਦੇ ਹਾਂ, ਮੇਰੇ ਕੋਲ ਲਿਆ ਕੇ ਕਹਿੰਦੀਆਂ ਬੱਚਿਆਂ ਦਾ ਤੁਸੀਂ ਮੂੰਹ ਜੂਠਾ ਕਰਵਾਓ। ਭੈਣ ਠੀਕ ਹੈ ਜਿਹੜਾ ਤੁਸੀਂ ਪਿਆਰ ਨਾਲ ਭੋਜਨ ਲਿਆਏ ਹੋ, ਹਾਂ, ਭੋਜਨ ਮੰਗਣ ਤੇ ਜਲਦੀ ਜਲਦੀ ਉਹ ਆਪਣੇ ਬੈਗ ਦੇ ਵਿੱਚੋਂ ਕੱਢਦੇ ਸਮੇਂ ਉਹਨਾਂ ਦੀ ਚਾਹਨਾ ਨੂੰ ਵੇਖ ਕੇ ਕੀ ਬਣਾਇਆ ਹੋਵੇਗਾ, ਕੀ ਬਣਾਇਆ ਹੋਵੇਗਾ, ਕੀ ਬਣਾਇਆ ਹੋਵੇਗਾ ਭੈਣ ਨੇ ਸੋਚ ਕੇ ਵੇਖਣ ਤੇ ਉਸ ਬੈਗ ਦੇ ਵਿੱਚੋਂ ਕੱਢਦੀ ਆ ਬਿਸਕਿਟ ਦਾ ਪੈਕੇਟ। ਉਹਦਾ ਖਿਲਾਉਣ ਵਾਲਾ ਪਹਿਲਾ ਖਾਣਾ ਹੀ ਕੀ ਹੈ? ਫਿਰ ਬੱਚੇ ਦਾ ਹਾਲ ਵੇਖੋ ਕੀ ਹੋਵੇਗਾ। ਮਾਓ ਸਿੱਖੋ ਆਪਣੇ ਬੱਚਿਆਂ ਨੂੰ ਭੋਜਨ ਖਿਲਾਉਣ ਦੇ ਲਈ ਸਤਾਰਾਂ ਤੋਂ ਅਠਾਰਾਂ ਘੰਟੇ ਉਹ ਕੰਮ ਕਰਦੀ ਆ। ਇੱਕ ਹੋਰ ਪੰਛੀ ਹੈ, ਮਾਦਾ ਪੰਛੀ, ਬਲੈਕ ਬਰਡ ਉਹਦਾ ਨਾਮ ਹੈ। ਉਹ ਦਿਨ ਦੇ ਵਿੱਚ ਉੱਨੀ ਘੰਟੇ ਕੰਮ ਕਰਦੀ ਹੈ। ਉੱਨੀ ਘੰਟੇ ਕੰਮ ਕਰਕੇ ਸੌ ਵਾਰ ਆਪਣੇ ਬੱਚਿਆਂ ਨੂੰ ਭੋਜਨ ਖਿਲਾਉਂਦਾ ਹੈ। ਪਿਤਾਓ ਸਾਡੇ ਬਾਰੇ ਕੀ ਹੈ? ਇੱਕ ਵਾਰ ਸੋਚੋ ਕਿ ਬੱਚਿਆਂ ਨੂੰ ਪਾਲਣ ਦੀ ਜ਼ਿੰਮੇਵਾਰੀ ਤੁਹਾਡੀ ਨਹੀਂ ਆ? ਪਰਿਵਾਰ ਨੂੰ ਪਾਲਣ ਦੀ ਜ਼ਿੰਮੇਵਾਰੀ ਤੁਹਾਡੀ ਨਹੀਂ ਆ? ਇਹ ਕਾਲਾ ਪੰਛੀ ਅਠਾਰਾਂ ਤੋਂ ਉੱਨੀ ਘੰਟੇ ਕੰਮ ਕਰਕੇ ਬੱਚਿਆਂ ਨੂੰ ਇੱਕ ਦਿਨ 'ਚ ਸੌ ਵਾਰ ਭੋਜਨ ਖਿਲਾਉਂਦਾ ਹੈ। ਤੁਸੀਂ ਆਪਣੇ ਬੱਚਿਆਂ ਨੂੰ ਦੋ ਜਾਂ ਤਿੰਨ ਵਾਰ ਵੀ ਭੋਜਨ ਨਹੀਂ ਖਿਲਾ ਪਾਉਂਦੇ। ਭੈਣੋ ਤੇ ਭਰਾਓ, ਤੁਹਾਡਾ ਧੀਰਜ ਕਿੱਥੇ ਗਿਆ? ਬੱਚਿਆਂ ਲਈ ਰੋਟੀ ਬਣਾਉਣੀ ਔਖੀ ਹੁੰਦੀ ਆ, ਪਕਾਏ ਹੋਏ ਨੂੰ ਖਿਲਾਉਣਾ ਮੁਸ਼ਕਿਲ ਹੁੰਦਾ ਹੈ। ਅੱਜ ਕਿੱਥੇ ਗਿਆ ਹੈ ਧੀਰਜ? ਸਭ ਕੁਝ fast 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 fast, fast ਯੁੱਗ ਹੈ, ਫਾਸਟ ਫੂਡ ਹੈ। ਸਹੀ ਹੈ। ਧਿਆਨ ਨਾਲ ਸੁਣੋ, ਤੁਸੀਂ ਜਿਹੜਾ ਕੰਮ ਕਰ ਰਹੇ ਹੋ ਅਗਰ ਉਹਦੇ 'ਚ ਪਿਆਰ ਹੈ, ਉਹ ਪਿਆਰ ਹੀ ਯੋਜਨਾ ਦੀ ਰਾਖੀ ਕਰੇਗਾ। ਪਿਆਰਿਓ, ਜਦੋਂ ਮੈਂ ਨੌਕਰੀ ਕਰ ਰਿਹਾ ਸੀ ਉਸ ਸਮੇਂ ਇੱਕ ਦਿਨ ਮੇਰੇ ਕੋਲ ਕੰਮ ਕਰਨ ਵਾਲਾ ਵਿਅਕਤੀ, ਉਹਦੀ ਜੇਬ ਨੂੰ ਜਦੋਂ ਦੇਖਿਆ, ਜੇਬ ਦੇ ਵਿੱਚ ਸਿਗਰਟ ਦਾ ਪੈਕਟ ਸੀ। ਮੈਂ ਪੁੱਛਿਆ ਕੀ ਹੈ? ਕਹਿੰਦਾ ਸਰ ਸਿਗਰਟ ਦਾ ਪੈਕਟ ਹੈ।
ਮੈਂ ਪੁੱਛਿਆ, ਕਿੰਨੇ ਦਾ ਮਿਲਦਾ ਹੈ ਇਹ ਸਿਗਰਟ ਦਾ ਪੈਕੇਟ? ਕਹਿੰਦਾ, ਤੀਹ ਰੁਪਏ ਦਾ ਮਿਲਦਾ ਹੈ ਸਰ। ਮੈਂ ਪੁੱਛਿਆ, ਰੋਜ਼ ਕਿੰਨੇ ਪੈਕੇਟ ਪੀਂਦਾ ਹੈ? ਸਰ, ਇੱਕ ਪੈਕੇਟ ਪੀ ਜਾਂਦਾ ਹਾਂ। ਠੀਕ ਹੈ, ਤੇਰੇ ਬੱਚੇ ਸਕੂਲ ਜਾਂਦੇ ਸਮੇਂ ਦੁੱਧ ਪੀ ਕੇ ਜਾਂਦੇ ਆ? ਕਿੱਥੇ ਪੀ ਕੇ ਜਾਂਦੇ ਆ ਸਰ? ਮੈਨੂੰ ਜਿਹੜਾ ਤਿੰਨ ਹਜ਼ਾਰ ਮਿਲਦਾ ਹੈ, ਉਹਦੇ 'ਚ ਕਿੱਥੇ ਦੁੱਧ ਪਿਲਾ ਸਕਾਂਗਾ ਸਰ? ਕੀ ਤੁਹਾਡੇ ਬੱਚੇ ਚੰਗਾ ਨਾਸ਼ਤਾ ਕਰਕੇ ਜਾਂਦੇ ਆ? ਕਿੱਥੇ ਸਰ? ਅਗਰ ਰਾਤ ਦਾ ਖਾਣਾ ਬਚ ਜਾਵੇ, ਮੇਰੀ ਪਤਨੀ ਦੇ ਦਿੰਦੀ ਆ। ਮੈਂ ਕਿੱਥੇ ਸਰ, ਗਰੀਬ ਆਦਮੀ ਹਾਂ। ਅਤੇ ਦੁੱਧ ਕਿੱਥੇ ਦੁੱਧ ਸਰ? ਕੀ ਉਹ ਚੰਗੇ ਸ਼ੂਜ਼, ਚੰਗੀ ਯੂਨੀਫਾਰਮ ਪਾ ਕੇ ਸਕੂਲ ਜਾਂਦੇ ਆ? ਕਿੱਥੇ ਜਾਂਦੇ ਆ ਸਰ, ਕੀ ਗੱਲ ਕਰਦੇ ਹੋ? ਮੈਨੂੰ ਕਿੰਨੀ ਤਨਖਾਹ ਮਿਲਦੀ ਆ? ਚੰਗੀ ਯੂਨੀਫਾਰਮ, ਚੰਗਾ ਸਕੂਲ, ਦੁੱਧ, ਚੰਗਾ ਨਾਸ਼ਤਾ, ਚੰਗਾ ਭੋਜਨ ਕਿੱਥੋਂ ਸਰ? ਸਿਗਰਟ ਦੇ ਪੈਕੇਟ ਦੇ ਕਿੰਨੇ ਪੈਸੇ ਆ? ਤੀਹ ਰੁਪਏ ਸਰ। ਮਹੀਨੇ 'ਚ ਕਿੰਨੇ ਪੈਕੇਟ ਪੀਂਦਾ ਹੈ? ਤੀਹ ਪੈਕੇਟ ਸਰ। ਮਹੀਨੇ 'ਚ ਕਿੰਨਾ ਖਰਚਾ ਕਰ ਰਿਹਾ ਹੈ? ਤੀਹ ਗੁਣਾ ਤੀਹ, ਨੌ ਸੌ ਰੁਪਏ। ਤਨਖਾਹ ਕਿੰਨੀ ਮਿਲਦੀ? ਤਿੰਨ ਹਜ਼ਾਰ। ਸਿਗਰਟ ਦੇ ਲਈ ਕਿੰਨੇ ਪੈਸੇ ਖਰਚ ਕਰ ਰਹੇ ਹੋ? ਇੱਕ ਹਜ਼ਾਰ ਰੁਪਏ। ਜੇ ਉਹ ਆਪਣੀ ਤਿੰਨ ਹਜ਼ਾਰ ਦੀ ਕਮਾਈ ਵਿੱਚੋਂ ਇੱਕ ਹਜ਼ਾਰ ਸਿਗਰਟ ਦੇ ਲਈ ਖਰਚ ਕਰ ਰਿਹਾ ਹੈ, ਸਿਗਰਟ ਪੀਣ ਦੇ ਲਈ ਖਰਚ ਕਰ ਰਿਹਾ ਹੈ, ਤਾਂ ਬਚੇ ਕਿੰਨੇ? ਦੋ ਹਜ਼ਾਰ ਰੁਪਏ। ਯਾਨੀ ਉਹ ਪੈਂਤੀ ਪ੍ਰਤੀਸ਼ਤ ਆਪਣੇ ਤਿੰਨ ਹਜ਼ਾਰ ਦੀ ਕਮਾਈ ਵਿੱਚੋਂ ਪੈਂਤੀ ਪਰਸੈਂਟ ਸਿਗਰਟ ਦੇ ਲਈ ਖਰਚਾ ਕਰਦਾ ਹੈ। ਬੱਚਿਆਂ ਨੂੰ ਦੁੱਧ ਵੀ ਨਹੀਂ ਪਿਲਾ ਪਾ ਰਿਹਾ ਹੈ। ਨਿਕੰਮਾ ਵਿਅਕਤੀ। ਅੱਜ ਐਸੇ ਲੋਕ ਸਾਡੇ ਵਿਚਕਾਰ ਨਹੀਂ ਆ। ਆਪਣੇ ਸ਼ੌਂਕ ਲਈ, ਆਪਣੇ ਭੋਗ ਵਿਲਾਸ ਦੇ ਲਈ, ਆਪਣੀ ਅਯਾਸ਼ੀ ਲਈ ਕਿੰਨੇ ਪੈਸੇ ਬਰਬਾਦ ਕਰ ਰਹੇ ਹੋ, ਕਿੰਨੇ ਸਮੇਂ ਨੂੰ ਖਰਾਬ ਕਰ ਰਹੇ ਹੋ। ਲੇਕਿਨ ਪਰਮੇਸ਼ਵਰ ਨੇ ਜਿਹੜੇ ਬੱਚੇ ਤੋਹਫੇ ਦੇ ਤੌਰ ਤੇ ਦਿੱਤੇ ਆ, ਉਹਨਾਂ ਲਈ ਸਮਾਂ ਨਹੀਂ ਆ। ਬੱਚਿਆਂ ਨੂੰ ਪਾਲਣ ਦੇ ਲਈ ਪੈਸੇ ਵੀ ਨਹੀਂ ਆ। ਬੱਚਿਆਂ ਨੂੰ ਪ੍ਰੇਮ ਕਰਨ ਦਾ ਮਨ ਨਹੀਂ ਆ। ਇਹ ਕੈਸੇ ਇਨਸਾਨ ਹੈ? ਇਸ ਲਈ ਕਹਿ ਰਿਹਾ ਹਾਂ, ਕੰਮ ਦੇ ਵਿੱਚ ਧੀਰਜ, ਉਹ ਘਰ ਦਾ ਕੰਮ ਹੋ ਸਕਦਾ ਹੈ, ਰਸੋਈ ਦਾ ਕੰਮ ਹੋ ਸਕਦਾ ਹੈ, ਬੱਚਿਆਂ ਨੂੰ ਪਾਲਣ ਦਾ ਹੋ ਸਕਦਾ ਹੈ, ਪੋਸ਼ਣ ਦਾ ਕੰਮ ਹੋ ਸਕਦਾ ਹੈ, ਕੰਪਨੀ ਦਾ ਜਾਂ ਹਸਪੀਟਲ ਦਾ ਹੋ ਸਕਦਾ ਹੈ, ਘਰ ਦੇ ਵਿੱਚ ਹੋ ਸਕਦਾ ਹੈ, ਸਕੂਲ ਦੇ ਵਿੱਚ ਹੋ ਸਕਦਾ ਹੈ। ਤੁਸੀਂ ਜਿੱਥੇ ਵੀ ਕੰਮ ਕਰੋ, ਧੀਰਜ ਰੱਖੋ। ਜਿਨ੍ਹਾਂ ਵਿੱਚ ਧੀਰਜ ਹੁੰਦਾ ਹੈ, ਉਹ ਕੀ ਕਰਦੇ ਆ ਜਾਣਦੇ ਹੋ? ਪਰਮੇਸ਼ਵਰ ਦੇ ਪ੍ਰਤੀ ਉਹਨਾਂ ਦੀ ਯੋਜਨਾ ਨੂੰ ਰਾਖੀ ਕਰਦੇ ਹੋਏ, ਸਿੱਖਦੇ ਹੋਏ, ਉਤਾਰ ਚੜਾਵ ਅਤੇ ਮੁਸ਼ਕਲਾਂ ਦੇ ਵਿੱਚ ਪਰਮੇਸ਼ਵਰ ਦੀ ਸਹਾਇਤਾ ਨੂੰ ਪਾਉਂਦੇ ਹੋਏ ਉਹਨਾਂ ਨੇ ਜਿੱਥੇ ਪਹੁੰਚਣਾ ਹੈ, ਉਸ ਉੱਤਮ ਜਗ੍ਹਾ ਤੇ ਪਹੁੰਚ ਜਾਂਦੇ ਆ। ਐਸੀ ਕਿਰਪਾ ਪਰਮੇਸ਼ਵਰ ਸਾਰਿਆਂ ਦੇ ਉੱਪਰ ਕਰ ਸਕੇ। ਭੈਣੋ ਅਤੇ ਭਰਾਓ, ਨਿਰਾਸ਼ ਨਾ ਹੋਇਓ। ਨੌਕਰੀ ਚਲੀ ਗਈ ਇਸ ਲਈ ਨਿਰਾਸ਼ ਨਾ ਹੋਇਓ। ਜੌਬ ਚਲੀ ਗਈ ਇਸ ਲਈ ਨਿਰਾਸ਼ ਨਾ ਹੋਵੋ। ਆਪਣੇ ਅਹੁਦੇ ਨੂੰ ਗੁਆ ਲਿਆ ਹੈ ਇਸ ਲਈ ਧੀਰਜ ਦੇ ਨਾਲ ਸਿੱਖਦੇ ਹੋਏ ਉਸ ਸਮੱਸਿਆ ਨੂੰ ਪਰਮੇਸ਼ਵਰ ਦੀ ਸਹਾਇਤਾ ਦੇ ਨਾਲ ਸਾਹਮਣਾ ਕਰੋ, ਕੋਸ਼ਿਸ਼ ਕਰੋ। ਜੇਕਰ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ ਜਿਸ ਮੰਜ਼ਿਲ ਤੱਕ ਤੁਸੀਂ ਪਹੁੰਚਣਾ ਹੈ, ਜਿਸ ਅਹੁਦੇ ਤੱਕ ਤੁਸੀਂ ਪਹੁੰਚਣਾ ਹੈ, ਜ਼ਰੂਰ ਪਰਮੇਸ਼ਵਰ ਪਹੁੰਚਾਏਗਾ। ਤੁਸੀਂ ਕੇਵਲ ਧੀਰਜ ਰੱਖਣਾ ਹੈ। ਕਿ ਤੁਸੀਂ ਇਹ ਕੰਮ ਕਰਨ ਵਾਲੀ ਹੋ?
ਘਰ ਨੂੰ ਬਣਾਉਣ ਦੇ ਵਿਸ਼ੇ ਦੇ ਵਿੱਚ ਧੀਰਜ ਰੱਖੋ। ਹੋ ਸਕਦਾ ਪਤੀ ਬੁਰਾ ਹੋਵੇ, ਬੱਚੇ ਗੱਲ ਨਹੀਂ ਸੁਣਦੇ, ਪਰ ਤੁਸੀਂ ਆਪਣਾ ਕੰਮ ਧੀਰਜ ਨਾਲ ਕਰੋ। ਇੱਕ ਦਿਨ ਮੇਰਾ ਘਰ ਬਣਾਇਆ ਜਾਵੇਗਾ, ਇੱਕ ਦਿਨ ਮੇਰੇ ਬੱਚੇ ਸੁਧਰ ਜਾਣਗੇ, ਇੱਕ ਸਮੇਂ ਆਏਗਾ ਮੇਰਾ ਪਤੀ ਸੁਧਰੇਗਾ। ਇਸ ਤਰ੍ਹਾਂ ਵਿਸ਼ਵਾਸ ਨਾਲ, ਧੀਰਜ ਨਾਲ ਆਪਣਾ ਕੰਮ ਕਰੋ। ਕੀ ਪਤਨੀ ਤੁਹਾਡਾ ਧਿਆਨ ਨਹੀਂ ਰੱਖਦੀ, ਬੱਚੇ ਤੁਹਾਡੀ ਪਰਵਾਹ ਨਹੀਂ ਕਰਦੇ, ਫਿਰ ਵੀ ਧੀਰਜ ਦੇ ਨਾਲ ਪਤੀ ਦੀ ਜ਼ਿੰਮੇਵਾਰੀ ਨੂੰ ਤੁਸੀਂ ਪੂਰਾ ਕਰੋ, ਪਿਤਾ ਦੀ ਜ਼ਿੰਮੇਵਾਰੀ ਨੂੰ ਤੁਸੀਂ ਪੂਰਾ ਕਰੋ। ਜੇ ਪੰਛੀ ਪੂਰਾ ਕਰ ਰਹੇ ਆ, ਜਾਨਵਰ ਪੂਰੀ ਕਰ ਰਹੇ ਆ, ਕਿਸ ਤਰ੍ਹਾਂ ਜ਼ਿੰਮੇਵਾਰੀਆਂ ਪੂਰੀਆਂ ਕਰ ਰਹੇ ਆ। ਕੁੱਤਿਆਂ ਨੂੰ ਵੇਖੋ, ਆਪਣੇ ਬੱਚਿਆਂ ਨੂੰ ਛੱਡਦੇ ਨਹੀਂ ਆ। ਦੁੱਧ ਬੱਚਿਆਂ ਦੇ ਛੱਡਣ ਤੱਕ ਉਹ ਆਪਣੇ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਛੱਡਦੇ। ਉਹਦੇ ਵਿੱਚ ਧੀਰਜ ਕਿੱਥੋਂ ਆ ਗਿਆ? ਅੱਜ ਦੁੱਧ ਵੀ ਨਾ ਪਿਲਾਣ ਸਕਣ ਵਾਲੀ ਐਸੀ ਬੁਰੀ ਹਾਲਤ ਵਿੱਚ ਮਾਵਾਂ ਪਹੁੰਚ ਚੁੱਕੀਆਂ। ਭੋਜਨ ਬਣਾ ਕੇ ਦੇਣਾ ਵੀ ਅੱਜ ਬਹੁਤ ਸਾਰੀਆਂ ਮਾਤਾਵਾਂ ਲਈ ਔਖਾ ਹੈ। ਐਸੇ ਹਾਲਾਤਾਂ ਵਿੱਚ ਮਾਤਾਵਾਂ ਹੈ। ਬੱਚਿਆਂ ਨੂੰ ਨਾ ਪਾਲਣ ਵਾਲੀ ਔਖੀ ਸਥਿਤੀ ਵਿੱਚ ਪਿਤਾ ਪਹੁੰਚ ਗਏ, ਇਹ ਠੀਕ ਨਹੀਂ ਆ। ਅੱਜ ਪ੍ਰਭੂ ਨੂੰ ਕਹੋ, ਪ੍ਰਭੂ ਅੱਗੇ ਬੇਨਤੀ ਕਰੋ, ਪਿਤਾ ਸਾਨੂੰ ਧੀਰਜ ਦੇ। ਇੱਕ ਮਾਂ ਇੱਕ ਚੰਗੀ ਗ੍ਰਹਿਣੀ ਦੇ ਰੂਪ 'ਚ, ਇੱਕ ਚੰਗਾ ਪਤੀ ਇੱਕ ਚੰਗੇ ਪਿਤਾ ਦੇ ਰੂਪ 'ਚ, ਇੱਕ ਚੰਗਾ ਕੰਮ ਕਰਨ ਵਾਲਾ ਪਿਤਾ, ਧੀਰਜ ਦੇ ਨਾਲ ਜੋ ਜ਼ਿੰਮੇਵਾਰੀ ਤੁਸੀਂ ਦਿੱਤੀ ਪੂਰਾ ਕਰ ਸਕਾਂ, ਐਸਾ ਮਨ ਮੈਨੂੰ ਦਿਓ। ਆਓ ਪ੍ਰਾਰਥਨਾ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਇਸ ਆਤਮਿਕ ਯਾਤਰਾ ਦੇ ਵਿੱਚ ਸਾਡੇ ਕੰਮਾਂ ਦੇ ਵਿੱਚ ਪਿਤਾ ਮੁਸ਼ਕਿਲਾਂ ਆਉਣਗੀਆਂ, ਉਤਾਰ ਚੜਾਵ ਵੀ ਆਉਣਗੇ, ਵਿਰੋਧ ਹੋਵੇਗਾ, ਸ਼ਰਮਿੰਦਗੀ ਹੋਵੇਗੀ, ਨਿੰਦਾ ਕੀਤੀ ਜਾਵੇਗੀ, ਮਜ਼ਾਕ ਉਡਾਇਆ ਜਾਏਗਾ, ਠੱਠਾ ਕੀਤਾ ਜਾਵੇਗਾ। ਇਹਨਾਂ ਸਭ ਦੇ ਵਿੱਚ ਅਸੀਂ ਯੂਸਫ ਦੀ ਤਰ੍ਹਾਂ, ਦਾਊਦ ਦੀ ਤਰ੍ਹਾਂ ਧੀਰਜ ਦੇ ਨਾਲ ਸਿੱਖਦੇ ਹੋਏ ਪਿਤਾ ਹਰ ਇੱਕ ਸਥਿਤੀ ਨੂੰ ਤੁਹਾਡੀ ਸਹਾਇਤਾ ਨਾਲ ਸਮਝ ਕੇ, ਗੁੱਸੇ ਨੂੰ ਜਗ੍ਹਾ ਨਾ ਦੇ ਕੇ, ਸਮਝ ਦੇ ਨਾਲ ਜੀਂਦੇ ਹੋਏ ਪਿਤਾ ਤੁਹਾਡੀ ਇੱਛਾ ਦੇ ਅਧੀਨ ਹੋ ਕੇ ਮੇਰੇ ਪ੍ਰਤੀ ਪਰਮੇਸ਼ਵਰ ਦੀ ਯੋਜਨਾ ਨੂੰ ਪਰਮੇਸ਼ਵਰ ਜ਼ਰੂਰ ਉਸ ਨੂੰ ਪੂਰਾ ਕਰੇਗਾ। ਅੱਜ ਮੇਰੇ ਚਾਰੇ ਪਾਸੇ ਦੇ ਜਿਹੜੇ ਹਾਲਾਤ ਹੈ, ਇੱਕ ਦਿਨ ਪੂਰੀ ਤਰ੍ਹਾਂ ਸੁਧਰ ਜਾਣਗੇ। ਐਸਾ ਦਿਨ ਆਵੇਗਾ ਜਦੋਂ ਪਰਮੇਸ਼ਵਰ ਮੈਨੂੰ ਸਥਿਰ ਕਰੇਗਾ, ਉੱਚਾ ਕਰੇਗਾ। ਉਹਦੇ ਵਾਅਦਿਆਂ ਨੂੰ ਪੂਰਾ ਕਰਨ ਵਾਲਾ ਦਿਨ ਆਉਣ ਵਾਲਾ ਹੈ। ਐਸਾ ਵਿਸ਼ਵਾਸ ਸਾਨੂੰ ਸਾਰਿਆਂ ਨੂੰ ਦੇ ਦਿਓ ਪਿਤਾ। ਐਸਾ ਵਿਸ਼ਵਾਸ ਹੀ ਯੂਸਫ ਦੇ ਲਈ ਪਵਿੱਤਰ ਜੀਵਨ ਜੀਣ 'ਚ ਮਦਦ ਕੀਤੀ। ਵਿਸ਼ਵਾਸ ਦੇ ਕਾਰਨ ਹੀ ਦਾਊਦ ਉਲਟ ਪਰਿਸਥਿਤੀਆਂ ਦੇ ਵਿੱਚ ਵੀ ਪ੍ਰਭੂ ਉਹ ਅੱਗੇ ਵੱਧ ਸਕਿਆ। ਅੱਜ ਪਿਤਾ ਜਿਹੜੇ ਜਿੰਨਾ ਪਰਿਸਥਿਤੀਆਂ 'ਚ ਫਸੇ ਆ, ਤੁਸੀਂ ਜਾਣਦੇ ਹੋ, ਉਹਨਾਂ ਨਾਲ ਤੁਸੀਂ ਸਾਫ਼ ਗੱਲ ਕਰਕੇ ਤੁਸੀਂ ਉਹਨਾਂ ਨੂੰ ਸ਼ਾਂਤੀ ਦਿੱਤੀ, ਮਜ਼ਬੂਤ ਕੀਤਾ ਅਤੇ ਹਰ ਇੱਕ ਨੂੰ ਯਾਦ ਕਰਵਾਇਆ, ਤੇਰੇ ਪ੍ਰਤੀ ਮੇਰੀ ਉੱਤਮ ਯੋਜਨਾ ਹੈ। ਅੱਜ ਜਿੰਨਾ ਉਤਾਰ ਚੜਾਵ ਦਾ, ਅੰਧਕਾਰ ਦਾ ਤੁਸੀਂ ਸਾਹਮਣਾ ਕਰ ਰਹੇ ਹੋ, ਇਹਨਾਂ ਚੋਂ ਕੁਝ ਵੀ ਤੁਹਾਡੀ ਯੋਜਨਾ ਨੂੰ ਮੇਰੇ ਜੀਵਨ 'ਚ ਪੂਰਾ ਹੋਣ ਤੋਂ ਨਹੀਂ ਰੋਕ ਸਕਦੇ। ਵਿਸ਼ਵਾਸ ਕਰਨ ਵਾਲਾ ਹਰ ਇੱਕ ਜਨ ਧੀਰਜ ਅਤੇ ਸਬਰ ਦੇ ਨਾਲ, ਇਹ ਪੜ੍ਹਾਈ ਦੇ ਬਾਰੇ ਹੋ ਸਕਦਾ ਹੈ, ਨੌਕਰੀ ਦੀ ਕੋਸ਼ਿਸ਼ ਬਾਰੇ ਹੋ ਸਕਦਾ ਹੈ, ਵਿਆਹ ਦੇ ਬਾਰੇ ਹੋ ਸਕਦਾ ਹੈ, ਸੰਤਾਨ ਦੇ ਬਾਰੇ ਹੋ ਸਕਦਾ ਹੈ, ਜਾਂ ਫਿਰ ਪਰਿਵਾਰ ਨੂੰ ਬਣਾਉਣ ਦੇ ਬਾਰੇ ਹੋ ਸਕਦਾ ਹੈ। ਧੀਰਜ ਦੇ ਨਾਲ ਸਿੱਖਦੇ ਹੋਏ ਅੱਗੇ ਵਧਣ ਦਾ ਅਨੁਗ੍ਰਹਿ, ਜਿਸ ਮੰਜ਼ਿਲ ਤੱਕ ਪਹੁੰਚਣਾ ਹੈ ਉੱਥੇ ਪਹੁੰਚਣ ਦਾ ਅਨੁਗ੍ਰਹਿ ਹਰ ਇੱਕ ਤੇ ਕਰ ਦਿਓ। ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।